ਸੋ ਅਮਰੀਕੀ ਰਾਸ਼ਟਰਪਤੀ ਨੇ ਜਿਹੜਾ ਸ਼ਾਂਤੀ ਪ੍ਰਸਤਾਵ ਰੱਖਿਆ ਹੈ, ਜਿਹਦੇ ਤੇ ਹੁਣ ਅਮਲ ਵੀ ਹੋ ਗਿਆ, ਉਹ ਕੋਈ ਨਵਾਂ ਨਹੀਂ ਹੈ। ਇਹੋ ਜਿਹਾ ਪ੍ਰਸਤਾਵ ਉਹਨਾਂ ਦੇ ਜਿਹੜੇ ਪਹਿਲਾਂ ਰਾਸ਼ਟਰਪਤੀ ਹੁੰਦੇ ਸੀ ਜੋ ਬਾਈਡਨ, ਉਹਨਾਂ ਵੱਲੋਂ ਵੀ ਪੇਸ਼ ਕੀਤਾ ਗਿਆ ਸੀ। ਉਹਦੇ 1200 ਸ਼ਹਿਰੀ ਸੁਰੱਖਿਆ ਗਾਰਡ ਮਾਰ ਮੁਕਾਏ ਤੇ 251 ਬੰਦੀ ਬਣਾ ਲਏ। ਮਕਸਦ ਬੰਦੀਆਂ ਦੀ ਆੜ ਵਿੱਚ ਇਜ਼ਰਾਈਲ ਨਾਲ ਕੋਈ ਸ਼ਾਂਤੀ ਸਮਝੌਤਾ ਤੇ ਉਹਨਾਂ ਨੂੰ ਮਾਨਤਾ ਦੇਣ ਦਾ ਸੌਦਾ ਕਰਨਾ ਸੀ। ਜ਼ਮੀਨਦੋਜ਼ ਫੌਜੀ ਟਿਕਾਣੇ, ਹਸਪਤਾਲ ਅਤੇ ਤਕਨੀਕੀ ਅਦਾਰੇ ਸਾਰੇ ਦੇ ਸਾਰੇ ਰਾਖ ਤੇ ਮਲਬੇ ਦਾ ਢੇਰ ਬਣਾ ਦਿੱਤੇ ਗਏ। ਲਬਨਾਨ 'ਚ ਹਿਜ਼ਬੁੱਲਾ ਲੜਾਕੂ, ਈਰਾਨ ਅਤੇ ਜੋ ਵੀ ਇਹਨਾਂ ਦੀ ਹਮਾਇਤ ਤੇ ਆਇਆ, ਉਹ ਸਭ ਇਜ਼ਰਾਈਲ ਦੇ ਕਹਿਰ ਦਾ ਸ਼ਿਕਾਰ ਹੋਇਆ। ਸੋ ਡਰ ਇਹ ਹੈ ਕਿ ਇਜ਼ਰਾਈਲੀ ਬੰਦੀ ਰਿਹਾਈ ਬਾਅਦ ਉਹ ਮੁੱਕਰ ਤਾਂ ਨਹੀਂ ਜਾਣਗੇ। ਇਜ਼ਰਾਈਲ ਦੇ ਜਿਹੜਾ ਲੀਡਰ ਹੈ ਨੇਤਨਯਾਹੂ, ਉਹ ਬਿਲਕੁਲ ਭਰੋਸੇਯੋਗ ਲੀਡਰ ਨਹੀਂ ਹੈ ਤੇ ਕੋਈ ਇਹ ਗੱਲ ਤੇ ਯਕੀਨ ਨਹੀਂ ਕਰ ਸਕਦਾ ਕਿ ਉਹ ਆਪਣੀ ਲੜਾਈ ਸਿਰਫ ਬੰਦੀ ਛਡਾਉਣ ਲਈ ਹੀ ਕਰ ਰਿਹਾ। ਤੇ ਉਸ ਤੋਂ ਬਾਅਦ ਟਰੰਪ ਵੀ ਜਿਹੜਾ, ਉਹਦਾ ਵੀ ਕਿਸੇ ਨੂੰ ਭਰੋਸਾ ਤੇ ਹੈ ਨਹੀਂ। ਇਜ਼ਰਾਈਲ ਰਾਸ਼ਟਰ ਅਤੇ ਕੌਮ ਦੀ ਸੋਚ ਜਿੰਨਾ ਚਿਰ ਫਲਸਤੀਨ ਦੇ ਬਰਬਰਤਾ ਪੂਰਨ ਖਾਤਮੇ ਸੰਬੰਧੀ ਨਹੀਂ ਬਦਲਦੀ, ਸ਼ਾਂਤੀ ਸੰਭਵ ਹੋ ਹੀ ਨਹੀਂ ਸਕਦੀ।